ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਕਹਿੰਦੇ ਵੀ ਬਬਲੂ ਭਲਵਾਨ ਕੋਲੇ ਪਹੁੰਚੇ ਹੋਏ ਆ, ਪਿੰਡ ਕਰਿਆੜ ਵਾਲਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਇਸ ਏਰੀਏ ਦੇ ਜਾਨਵਰ ਅਕਸਰ ਮੈਂ ਤੁਹਾਨੂੰ ਦੱਸਦਾ ਵੀ ਹੁੰਨਾ ਵੀ ਦੁੱਧ ਵਾਲੇ ਮਾਮਲੇ 'ਚ ਖਰੇ ਹੁੰਦੇ ਨੇ, ਚਾਹੇ ਉਹ ਮੱਝਾਂ ਹੋਣ ਚਾਹੇ ਉਹ ਹੋਣ ਸੱਜਣੋ ਗਾਵਾਂ। ਤਿੰਨ ਨਗੀਨੇ ਦਿਖਾਵਾਂਗੇ ਬਾਈ ਕੋਲੇ, ਦਿਖਾਵਾਂਗੇ ਟੌਪ ਕੁਆਲਿਟੀ ਦੇ। ਜਿਵੇਂ ਆ ਦੋ ਦੰਦ ਬੱਚਾ ਖੜਾ, ਦਿਨ ਜ਼ਰੂਰ ਕੱਢਦੀ ਆ ਸੂਣ 'ਚ, ਪਰ ਆਰਡਰ ਐ ਬਣਾ ਦੂਗੀ ਇਹ ਜਿਵੇਂ ਗੋਰੀਆਂ ਵਾਲੀਆਂ ਗਾਵਾਂ ਦੇ ਹੁੰਦੇ ਨੇ ਬਾਹਰ ਫਿਕਸ ਤੇ ਬੈਕ ਨੂੰ ਆਰਡਰ। ਤੇ ਬਾਕੀ ਆਹ ਕੁਆਲਿਟੀ ਦਾ ਤੁਹਾਨੂੰ ਪਤਾ ਹੀ ਆ ਵੀ ਐਂਡੇ ਆ ਕੰਮ। ਤੇ ਆਜੋ ਬਬਲੂ ਨਾਲ ਕਰਾਈਏ ਗੱਲਬਾਤ, ਡਿਟੇਲ ਪੁੱਛ ਲਾਂਗੇ। ਆ ਜਾ ਫਿਰ ਬਬਲੂ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜਮਾ, ਓਕੇ ਰਿਪੋਰਟ ਆ ਭਰਾ ਮੇਰੇ।
ਉਰਾ ਨੂੰ ਆ ਜਾ ਫਿਰ, ਚੀਜ਼ ਦਿਖਣ ਦੇ ਮੜੀ।
ਹਾਂ ਹਾਂ, ਓਕੇ ਰਿਪੋਰਟ ਆ ਜਮਾ।
ਚੜ੍ਹਦੀ ਕਲਾ।
ਹਾਂ ਹਾਂ ਬਾਈ।
ਇੱਥੋਂ ਕਰ ਲਈਏ ਸ਼ੁਰੂ ਫਿਰ।
ਹਾਂ, ਇੱਥੋਂ ਕਰਨੀ, ਇੱਥੋਂ ਕਰਨੀ, ਸੂਈ ਵੀ ਤੋਂ ਕਰਨੀ, ਸੂਈ ਵੀ ਤੋਂ ਕਰ ਲੈ ਭਰਾ ਮੇਰੇ, ਜਿੱਥੇ ਤੇਰਾ ਦਿਲ ਕਰਦਾ ਇੱਥੋਂ ਕਰ ਲੈ ਭਰਾ ਮੇਰੇ।
ਹੈ ਇੱਥੋਂ ਕਰ ਲਾ, ਮੈਂ ਕਹਿੰਦਾ ਫਿਰ। ਕੀ ਗੱਲਬਾਤ ਆ, ਕਿਹੜਾ ਸੂਆ ਇਹਦਾ?
ਇਹ ਬਈ ਯਾਰ ਪਲੂਣ ਨੇ 35-36 ਕਿਲੋ ਦਿੱਤਾ ਵਾ।
ਸੂਆ ਕਿਹੜਾ?
ਦੂਜਾ ਸੂਆ ਭਰਾ ਮੇਰਾ ਓਰੀਜਨਲ।
ਦੂਜਾ ਸੂਆ, ਫੁੱਲ ਹਾਈਟ ਬਾਡੀ ਚ ਤੇ ਗੱਭਣਾ
ਹਾਂ, ਫੁੱਲ ਹਾਈਟ ਚ ਆ। ਹਾਂ, ਗੱਭਣਾ ਭਰਾ ਮੇਰੇ, ਇਹਦੇ ਪਏ ਆ ਮਤਲਬ ਕਿ 2 ਤੋਂ 4 ਦਿਨ ਲੈ ਜੂ ਇਹ।
2 ਤੋਂ 4 ਦਿਨ ਬਾਕੀ
ਹਾਂ, ਇਹਨੇ 35-36 ਕਿਲੋ ਦਿੱਤਾ ਪਲੂਣ ਨੇ, ਹੁਣ ਦੂਜਾ ਸੂਆ 40-42 ਕਿਲੋ ਦੀ ਉਮੀਦ ਆ ਭਰਾ ਮੇਰੇ ਇਹਦੀ।
ਆ। ਤੋਰ ਖੋਲ ਕੇ ਉਰਲੇ ਬੰਨਿਓ ਦਿਖਾ ਦੇ ਗੜੀ ਓਏ।
ਠੰਡੀ ਸੀ ਲੈਣੀ ਆ ਜਿੰਨੀ ਕਹਦੇ ਵੀ ਥੱਲੇ ਦਾ ਮੱਟ ਬੰਦੂ।
ਇੱਕ ਗੱਲ ਹੋਰ ਦੱਸਦਾ ਨਾ, ਸਿਸਟਮ ਇਹਦਾ ਗਿਰਲੈਂਡੋ ਵਾਲੇ ਹੀ ਆ ਆਰਡਰ ਵਾਲੇ ਪਾਸਿਓਂ।
ਪਿਛਲੀ ਵਾਰ ਨਾ ਇਹ ਗਰਮੀ ਦੀ ਸੂਈ ਸੀ ਬਈ ਇਹ।
ਇੱਥੇ ਰੋਕ ਲਾ, ਰੋਕ ਲਾ, ਗੋਹਾ ਕਰਦੀ ਆ ਮੇਰੇ ਹਿਸਾਬ ਨਾਲ, ਰੋਕ ਲਾ ਮਾੜਾ ਜਿਹਾ। ਤੇ ਆਰਡਰ ਇਹਦਾ ਆ ਗਿਆ ਗਿਰਲੈਂਡੋ ਵਾਲਾ ਤੇ ਫੁੱਲ ਸਾਈਜ਼ ਦੇ ਵਿੱਚ ਆ ਗਿਆ। ਲੈ ਚੱਲ, ਲੈ ਚੱਲ,
ਪਿਛਲੀ ਵਾਰ ਇਹ ਗਰਮੀ ਦੀ ਸੂਈ ਸੀ, 35-36 ਕਿਲੋ ਟੁੱਟੀ ਨਹੀਂ ਬਈ।
ਠੀਕ ਆ ਗੱਲ।
ਹਾਂ, ਆਪਾਂ ਕਮਾਂਡ ਚੋਂ ਲਈ ਆ।
ਤੇ ਕੱਦ ਵੀ ਇਹਦਾ ਆ ਗਿਆ ਸੱਜਣੋ ਫੁੱਲ ਵੱਡਾ, ਫੁੱਲ ਵੱਡਾ ਕੱਦ ਕਾਠ ਆ ਗਿਆ ਇਹਦਾ। ਆਰਡਰ ਕੁਆਲਿਟੀ ਵੀ ਫੁੱਲ ਟੌਪ ਆ ਤੇ ਥਣ ਦਾ ਜਿਹੜਾ ਸਾਈਜ਼ ਆ ਉਹ ਹੈਗਾ ਮੁੱਠੀ ਦੀ ਚਵਾਈ ਵਾਲਾ ਤੇ ਲੱਗਿਆ ਵੀ ਫੁੱਲ ਗੈਪ ਤੇ ਆ। ਕੰਮ ਗਿਰਲੈਂਡੋ ਵਾਲੀ ਆ ਇਹਦਾ, ਫੈਟ ਪਰਸੈਂਟੇਜ ਵੀ ਇਹਦੀ ਫੁੱਲ ਹੋਊਗੀ ਤੇ ਆਰਡਰ ਵਾਲੀ ਦਾ ਕੋਈ ਇਹਦੇ ਚ ਕਮੀ ਪੇਸ਼ੀ ਕਿਸੇ ਵੀ ਪੱਖ ਤੋਂ ਨਹੀਂ ਹੈਗੀ। ਇੱਥੋਂ ਲੰਬਾਈ ਦਿਖਾ ਦੀ ਮੜੀ,
ਚੋਣ ਬਹੁਤ ਚੰਗਾ ਭਰਾ ਮੇਰਾ, ਧਰਤੀ 'ਚ ਗਲੀਆਂ ਕਰਦੀ ਆ, ਮੱਸੀ ਮੋਟਰ ਵਾਲਾ ਕੰਮ ਹੀ ਆ।
ਕਮਾਲ ਆ ਬਾਈ। ਇੱਥੋਂ ਪਹਿਲਣ ਦਾ ਕੀ ਦੱਸਿਆ ਰਿਕਾਰਡ ਇਹਦਾ?
35-36 ਕਿਲੋ ਦੇ ਉੱਤੇ ਰਹੀ ਆ ਬਈ, ਗਰਮੀ ਦੀ ਸੂਈ ਸੀ ਪਿਛਲੀ ਵਾਰ।
40 ਪਾ ਦੂਗੀ।
ਹਾਂ, ਐਤਕੀ ਤਾਂ ਬਈ ਯਾਰ ਵੀ ਕੋਈ ਵਧੀਆ ਕੇਅਰ ਵਾਲਾ ਹੋਇਆ ਨਹੀਂ ਪਤਾ 45 ਕਿਲੋ ਪਾ ਦੇ ਵੀ, 40 ਤੋਂ ਟੁੱਟਣੀ ਨਹੀਂ ਇਹਨੇ, ਸਿਆਲ ਆ ਗਿਆ ਮੂਹਰੇ ਹੁਣ।
ਠੀਕ ਹੈ ਵੀ 40 ਤੋਂ ਨਹੀਂ ਡਿੱਗਦੀ।
ਹਾਂ
ਤੇ ਥਣ ਲੱਗੇ ਵੀ ਫੁੱਲ ਗੈਪ ਤੇ ਨੇ, ਕੁਆਲਿਟੀ ਮਤਲਬ ਹਰੇਕ ਪੱਖ ਤੋਂ ਟੌਪ ਆ ਬੈਠਦੀ।
ਹਾਂ
ਹਜੇ ਦਿਨ ਕੱਢਦੀ ਆ, ਪਲਾਈ ਪਈ ਆ ਆਰਡਰ 'ਚ। ਜਦੋਂ ਇਹ ਰੈਡੀ ਹੋ ਗਈ ਉਦੋਂ ਐ ਸਮਝ ਲਓ ਤੁਸੀਂ ਵੀ ਲਿਟ ਕੇ ਬੈਠਣ ਵਾਲਾ ਸਿਸਟਮ ਇਹ ਹੈ। ਲਿਟ ਕੇ ਤਾਂ ਹੁਣ ਵੀ ਬਹਿੰਦੀ ਹੋਊਗੀ ਇਹ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ।
ਹਾਂ ਬਈ। ਹਾਂ ਹਾਂ, ਲਕੋ ਲਕੋ ਰੱਖਣੀ ਪਊ ਭਰਾ ਮੇਰਾ ਜਦੋਂ ਤਿਆਰ ਹੋ ਗਈ ਇਹ।
ਬਬਲੂ ਕਹਿੰਦਾ ਲਕੋ ਲਕੋ ਰੱਖਣੀ ਪਊਗੀ।
ਚੀਪਾ ਹੀ ਮਾਰਦੀ ਆ ਹਲੇ।
ਤੇ ਠੰਡੀ ਸੀ ਲਾ।
ਹਾਂ ਬਈ, ਜਿਵੇਂ ਮਰਜੀ।
ਠੀਕ ਹੈ ਗੱਲ। ਤੇ ਸੁਭਾਅ ਦੀ ਵੀ ਠੰਡੀ ਆ ਗਈ ਉਸਤਾਦ, ਸੁਭਾਅ ਦੀ ਵੀ ਜਮੀ ਠੰਡੀ ਆ ਤੇ ਆਰਡਰ ਰੱਖਦੀ ਆ ਅੱਗੇ ਪਿੱਛੇ ਦਾ ਐ ਨੂੰ ਜਦੋਂ ਜਾਊਗੀ ਜੱਜਮੈਂਟ ਕਰ ਲਿਓ।
ਹਾਂ ਹਾਂ ਬਈ, ਸਾਰਾ ਆਰਡਰ ਪਿੱਛੇ ਕੱਢੂ ਭਰਾ ਮੇਰਾ।
ਪੈਸੇ ਇਹਦੇ ਕਿੰਨੇ ਕ ਲਵਾਂਗੇ ਬਬਲੂ ਫਿਰ?
ਪੈਸੇ ਆਪਾਂ ਬਈ ਇਹ ਵੀਡੀਓ ਤੇ ਕਰ ਲਈਏ, ਆਪ ਫੋਨ ਤੇ ਕਰ ਲਈਏ।
ਬਾਹਲੇ ਤਾਂ ਨਹੀਂ ਮੰਗਦਾ?
ਨਾ ਨਾ, ਬਾਹਲੇ ਨਹੀਂ ਕਰਦਾ ਬਈ।
ਠੀਕ ਹੈ, ਕਿਤੇ ਮੈਂ ਹੋਈ 5 ਰੁਪਈਆਂ ਦੀ ਮੰਗਦੇ, ਬੰਦੇ ਹੀ ਮਾਰਦੇ ਆ ਕੋਈ।
ਹਾਂ, ਨਹੀਂ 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 ਬਈ, ਚੰਗੀ ਚੀਜ਼ ਤੈਨੂੰ ਪਤਾ ਰੁਪਈਏ ਲੱਗਦੀ ਆ, ਸਿਉਣੇ ਤੇ ਰੁਪਈਏ ਲੱਗਣਗੇ ਭਰਾ ਮੇਰੇ।
ਠੀਕ ਹੈ ਗੱਲ, ਉਹ ਜਿੰਨੇ ਕੁ ਰੁਪਈਏ ਓਟ ਦੀ ਆ ਉਨੇ ਕੁ ਲੈ ਲਈ ਹਨਾ, ਬੰਦਾ ਮਾਰਨ ਵਾਲਾ ਸਿਸਟਮ ਨਾ ਕਰ ਦੀ ਕਿਤੇ।
ਹਾਂ, ਉਹਨੇ ਕ ਲੈ ਲਾਂਗੇ। ਹਾਂ, ਬਾਕੀ ਤੁਹਾਨੂੰ ਆਪ ਹੀ ਪਤਾ ਹੀ ਹੈ ਨਾ ਵੀ 40 42 ਕਿਲੋ ਵਾਲੀ ਕਿੰਨੇ ਦੀ ਮਿਲੂ ਭਰਾ ਮੇਰੇ।
ਸੂਆ ਹੈਗਾ ਦੂਜਾ। ਠੀਕ ਹੈ ਗੱਲ ਆ, ਉਹ ਹਿਸਾਬ ਨਾਲ ਸੱਜਣਾ ਜਾਣਕਾਰੀ ਵਾਲੀ ਫੋਨ ਲਾਉਣ ਬਾਈ ਨੂੰ, ਕੋਈ 50 60 70 80 ਲੱਖ ਦੇ ਏੜ ਗੇੜ ਵਾਲੇ ਫੋਨ ਅੰਦਰ ਵਾਲੇ ਨਾ ਲਾਉਣ ਹਨਾ।
ਹਾਂ ਹਾਂ ਹਾਂ
ਲੱਖ ਤੋਂ ਅੰਦਰ ਵਾਲੇ ਫੋਨ ਬਾਈ ਕਹਿੰਦਾ ਨਾ ਲਾਉਣ, ਲੱਖ ਤੋਂ ਬਾਹਰ ਵਾਲੀ ਆ ਬੱਚੀ, ਉਹ ਤੁਸੀਂ ਬਾਈ ਨਾਲ ਗੱਲਬਾਤ ਕਰ ਲਓ। ਨੇੜੇ ਲਿਆ ਗਿਆ ਕੈਮਰਾ, ਉੱਥੋਂ ਮਾਰ ਦੇ ਤੇ ਇੱਥੋਂ ਦਿਖਾ ਦੇ ਅਗਲੇ ਬੰਨੇ।
ਹਾਂ, ਦਿਖਾ ਦੇ ਤੁਹਾਨੂੰ, ਦਿਖਾ ਦੇ ਬਈ, ਟੌਪ ਹੀ ਹੈ ਜਮਾ। ਹਾਈਟ ਹੂਟ ਬਹੁਤ ਆ ਭਰਾ ਮੇਰਾ, ਵਜਨ ਵਜਨ ਪੂਰਾ ਫੁੱਲ ਆ।
ਗੈਪ ਵੀ ਫੁੱਲ ਆ, ਜੇ ਕਿਸੇ ਫਾਰਮ ਵਾਲੇ ਸੱਜਣ ਨੇ ਇਹ ਲੈ ਕੇ ਜਾਣੀ ਹੈ ਉਹਦੇ ਵਾਸਤੇ ਲਾਹੇਵੰਦ ਰਹੂਗੀ ਹਨਾ।
ਹਾਂ ਹਾਂ ਬਈ,
ਤੇ ਹੁਣ ਮਾਰਦੇ ਗਰੀ ਆ 2 ਨੰਬਰ ਵਾਲੀ ਬੱਚੀ, ਤੇ ਇਹਦੀ ਕੀ ਡਿਟੇਲ ਆ?
ਇਹ ਦੂਜਾ ਸੂਆ ਭਰਾ ਮੇਰਾ।
ਇਹਦਾ ਹੈ ਦੂਜਾ ਸੂਆ, ਸੂਆ ਪਹਿਲਾ ਲੱਗਦੀ ਆ, ਦੰਦਾਂ 'ਚ ਦੋ ਦੰਦ ਆ।
ਆ ਪਲੂਣ ਆ ਬਈ, ਸੱਚ ਪਲੂਣ ਆ ਬਈ, ਦੋ ਦੰਦ ਆ, ਦੋ ਦੰਦ ਆ। ਹਾਂ, ਸੌਰੀ ਗਲਤੀ ਹੋ ਗਈ ਸੀ ਬਈ।
ਠੀਕ ਹੈ, ਉਲਟ ਹੋ ਗਿਆ ਦੀ ਕੰਮ, ਭੁਲੇਖਾ ਲੱਗ ਗਿਆ ਸੀ ਹਨਾ।
ਹਾਂ ਹਾਂ ਹਾਂ, ਦੰਦ ਦਿਖਾ ਦੇ ਭਰਾ ਮੇਰੇ ਅੱਗੇ।
ਇਹਦਾ ਕੱਦ ਵੀ ਦਿਖਾ ਦੇ ਗਰੀ ਪਹਿਲਾਂ ਕੱਦ ਫੁੱਲ ਵੱਡਾ।
ਆਹ ਦੋ ਦੰਦ ਆ, ਦੰਦ ਦਿਖਾ ਦੇ।
ਤੇ ਹੁਣ ਦਿਖਾ ਦੇ ਇਹਦੇ ਦੰਦ, ਦੰਦਾਂ ਦੇ ਨੇੜੇ ਮਾਰਦੇ ਕੈਮਰਾ, ਦੰਦਾਂ 'ਚ ਆ ਗਈ ਪਿਓਰ ਦੋ ਦੰਦ। ਇਹਦਾ ਬੱਚਾ ਹੀ ਆ, ਤੋੜ ਦੇ ਖੋਲ ਕੇ।
ਹਾਂ, ਬੱਚਾ ਹੀ ਆ ਭਰਾ ਮੇਰਾ, ਇਹਦੇ 10 ਦਿਨ ਪਏ ਆ ਹਲੇ।
ਬਾਕੀ
ਹਾਂ, ਜਿਹੜੀ ਇਹਦੀ ਮਾਂ ਦਾ ਰਿਕਾਰਡ ਆ ਉਹ 46 47 ਕਿਲੋ ਦਾ ਹੈਗਾ।
ਆਪ ਕਿਹੜੀ ਆ, ਕਿਹੜੇ ਸੀਮਨ ਦੀ ਆ?
ਹਾਂ ਬਈ, ਤੇ ਆਪ ਇਹ ਹੈਗੀ ਆ ਕਿ toras ਦੀ ਆਪ ਆ, ਤੇ ਇਹਦੇ armada ਲੱਗਿਆ ਵਾ।
ਹਾਂਜੀ ਠੀਕ, ਅੱਗੇ ਵੀ ਆਪ ਵੀ ਚੰਗੇ ਸੀਮਨ ਦੀ ਆ, ਲੱਗਿਆ ਵੀ ਚੰਗਾ।
ਹਾਂ ਬਈ, ਹਾਂ ਹਾਂ ਬਈ, ਫਾਰਮ ਦੀ ਬੱਸੀ ਆ।
ਇਹ ਫਾਰਮ ਦੀ ਬੱਚੀ ਆ ਕਿਸੇ?
ਥੋੜਾ ਜਿਹਾ ਭਾਈ ਦੀ ਤਾਂ ਨਾ ਥੋੜਾ ਜਿਹਾ ਉਹ ਕਰਦੀ ਹੈਗੀ, ਧਲਿਆਰਾ ਪਾਇਆ ਨਹੀਂ ਸੀ ਕਦੇ, ਔਲ ਕਰਦੀ ਆ ਧਲਿਆਰੇ ਦੀ।
ਠੀਕ ਹੈ, ਕੋਈ ਨਹੀਂ ਬੋਝ ਕੇ ਲਿਆ।
ਫੁੱਲ ਪਾ ਜਾਣਾ, ਫੁੱਲ ਹਾਈਟ ਆ, 35 36 ਕਿਲੋ ਦੁੱਧ ਪਾ ਦੂ ਬਈ ਪਲੂਣ ਇਹ। ਐਸਾ ਦਾ ਵੀ 10 12 ਦਿਨ ਲੈ ਜੂ ਹਲੇ ਇਹ, ਵੱਧ ਸੱਕ ਲੈ ਜੇ।
ਕੱਦ ਵੀ ਫੁੱਲ ਵੱਡਾ ਤੇ ਪ੍ਰਿੰਟ ਵੀ ਬਾ ਕਮਾਲ ਆ ਤੇ ਜਾਨ ਵੀ ਚੰਗੀ ਆ ਬੱਚੀ ਚ, ਹੈਗੀ ਫਾਰਮ ਦੀ ਆ।
ਹਾਂ
ਬਾਕੀ ਇਹਦੀ ਕੁਆਲਿਟੀ ਤੁਹਾਨੂੰ ਦੱਸੂਗੀ ਵੀ ਬੈਠਦੀ ਤੇ ਆਰਡਰ ਰੱਖੂਗੀ ਬਾਈ ਬਿਲਕੁਲ ਇਹ ਫਿਕਸ।
ਹਾਂ, ਦੋ ਦੰਦ ਆ ਰਹੇ ਭਰਾ ਮੇਰੇ। ਹਾਂ,
ਅਗਾਂਹ ਵਾਲੇ ਬੰਨੇ ਵੀ ਫੁੱਲ ਰੱਖੂ ਤੇ ਪਿਛਾਂ ਵਾਲੇ, ਜਿਵੇਂ ਤੁਹਾਨੂੰ ਮੈਂ ਸਟਾਰਟਿੰਗ ਕੀ ਦੱਸਿਆ ਸੀ ਵੀਡੀਓ ਦੇ ਨਾ, ਜਿੱਦਾਂ ਬਾਹਰ ਵਾਲੀਆਂ ਗਾਵਾਂ ਦੇ ਹੁੰਦਾ ਉਹ ਸਿਸਟਮ ਹੀ ਰੱਖੂ।
ਮਖਿਆਲ ਹੀ ਮਾਰਦੀ ਆ ਹਲੇ।
ਇਹ ਕੱਢ ਦੂਗੀ, ਕਈ ਦਿਨ ਕੱਢ ਦੂ ਹਜੇ ਹਨਾ।
ਹਾਂ ਹਾਂ ਬਈ, 10 ਤੋਂ 15 ਦਿਨ ਤਾਂ ਆਰਾਮ ਨਹੀਂ ਕੱਢ ਦੂ।
ਹਾਂ, ਸੁਭਾਅ ਦੀ ਠੰਡੀ ਆ। ਤੇ ਬਾਕੀ ਜਿਵੇਂ ਇੱਥੋਂ ਜੇ ਦਿਖਾਉਂਦੇ ਹੁੰਦੇ ਆ ਵਪਾਰੀ, ਆਹ ਸੀਨ ਜਿਹਾ ਚੰਗਾ ਬਣਾਊਗੀ ਤੇ ਜਾਨ ਇਹ ਚ ਫੁੱਲ ਆ ਹਨਾ।
ਹਾਂ ਬਈ,
ਇਹਦੇ ਪੈਸੇ ਬਬਲੂ
ਇਹਦੇ ਪੈਸੇ ਵੀ ਫੋਨ ਤੇ ਕਰ ਲਾਏ ਭਰਾ ਮੇਰੇ।
ਬਾਲੇ ਤਾਂ ਨਹੀਂ ਮੰਗਦਾ?
ਹਾਂ, ਇਹ ਵੀ ਸਿਉਣਾ ਹੀ ਆ ਭਰਾ ਮੇਰੇ।
ਇੱਥੋਂ ਦਿਖਾ ਗਰੀ ਨੇੜੇ ਲੱਗ ਜੇ, ਇੱਥੋਂ ਦਿਖਾ।
ਆਰਡਰ ਦਾ ਬਹੁਤ ਸਟਿਚ ਆਰਡਰ ਬਣਾਉਣਾ ਸਾਰਾ ਇਹਨੇ।
ਜੇ ਕਿਸੇ ਸੱਜਣ ਨੇ ਬਰੀਡਿੰਗ ਤੇ ਕੰਮ ਕਰਨਾ ਜਾਂ ਫਾਰਮ ਦਾ ਕੰਮ ਸ਼ੁਰੂ ਕਰਨਾ, ਉਹ ਆ ਜੋੜਾ ਲਿਜਾ ਸਕਦਾ ਬਾਈ ਤੋਂ। ਬਾਕੀ ਫਾਰਮ ਵਾਲੀਆਂ ਆਈਟਮਾਂ ਹੈਗੀਆਂ ਨੇ ਤੇ ਚੰਗੀ ਕੁਆਲਿਟੀ ਵਾਲੀਆਂ ਨੇ। ਹੁਣ ਮਾਰਦੇ ਗਰੀ 3 ਨੰਬਰ ਵਾਲੀ ਤੇ ਕੈਮਰਾ। ਇਹਦਾ ਕੀ ਸੀ ਨਾ,
ਇਹ ਜਰਸੀ ਆ ਭਰਾ ਮੇਰੇ, ਪੰਜਾਬ ਵਾਲੀ, ਫੁੱਲ ਵੱਡੀ ਕੱਦ ਵਾਲੀ।
ਸੂਆ ਕਿੰਨਵਾਂ,
ਇਹ ਰਾਤ ਸੂਈ ਆ, ਦੂਜਾ ਸੂਆ ਬਈ।
ਬੱਚਾ ਕੀ ਆ ਨਾਲ?
ਬੱਚਾ ਤੂੰ ਪਹਿਲਾਂ ਤੂੰ ਕਹਿੰਦਾ ਸੀ ਮੈਂ ਆਉਂਦਾ ਨਹੀਂਗਾ, ਮੈਂ ਤਾਂ ਕਰਕੇ ਤੜਕੇ ਥੋੜੀ ਚੋਤੀ ਸੀਗੀ।
ਠੀਕ ਆ ਗੱਲ,
ਹਾਂ, ਥਣ ਥੁਣ ਬਹੁਤ ਚੰਗਾ ਬਈ, ਠੰਡੀ ਸੀ ਲੈਣੀ ਆ ਜਿੰਨੀ ਕਰੇ ਸੱਕ ਬਿਨ ਨਿਆਣੇ ਤੋਂ ਹੀ ਬਹਿ ਜਾ ਇਹ ਥੱਲੇ।
ਠੀਕ ਆ ਗੱਲ।
ਧਾਰਾ ਮਾਰ ਕੇ ਦਿਖਾ ਦਿੰਦੇ ਆ।
ਮਾਰ ਦੇ ਧਾਰਾਂ ਵੀ, ਧਾਰਾਂ ਵੀ ਨਿਬੇੜ ਦੇ ਕੰਮ, ਨੇੜੇ ਲਾ ਕੇ ਦਿਖਾ ਦੇ ਕਰੀ।
ਬੜਾ ਚੰਗਾ ਚੋਣਾ ਭਰਾ ਮੇਰਾ, ਮੱਸੀ ਮੋਟਰ ਵਾਲਾ ਕੰਮ ਹੀ ਆ।
ਚਬਾਈ ਹੈਗੀ ਆ ਪੂਰੀ ਠੋਸ ਆ ਹਨਾ।
ਗੁਲਾਬੀ ਥਣ।
ਤੋਰ ਦੇ ਖੋਲ ਕੇ। ਸੂਆ ਦੂਜਾ ਇਹਦਾ?
ਹਾਂ, ਦੂਜਾ ਵੀਰ ਜੀ, ਦੂਜਾ ਸੂਆ।
ਬੱਚਾ ਕੀ ਆ ਨਾਲ ਇਹਦੇ ਬਬਲੂ?
ਬੱਚਾ ਬਾਈ ਬੱਸਾ ਹੈਗਾ।
ਨਾਲ ਇਹਦੇ ਬੁੱਲਾ।
ਹਾਂ।
ਇਹਦਾ ਕੀ ਰਿਕਾਰਡ ਰਿਹਾ ਪਹਿਲਣ ਦਾ?
ਇਹਨੇ ਪਹਿਲਾਂ ਨੇ ਤਾਂ ਬਾਈ 21 ਕਿਲੋ।
21 ਕਿਲੋ।
ਹਾਂ।
ਐਤਕੀ ਕਿੰਨਾ ਕੁ ਪਾ ਦੂ ਫਿਰ?
ਐਤਕੀ ਐ ਸਾਲਾ ਵੀ 24-25 ਕਿਲੋ ਪਾ ਦੂੰ।
ਆਰਡਰ ਫਿਕਸ ਰੱਖਦੀ ਆ ਆਪਾਂ।
ਆਰਡਰ ਫਿਕਸ ਰੱਖਦੀ ਆ ਭਰਾ ਮੇਰੇ।
ਚਬਾਈ ਤੁਹਾਨੂੰ ਆਪਾਂ ਨੇ ਦਿਖਾਈ ਦਿੱਤੀਆਂ ਧਾਰਾਂ ਮਾਰ ਕੇ।
ਠੰਡੀ ਸੀ ਲੈਂਦੀ ਆ, ਨਿਆਣਾ ਪਾ ਨਾ ਪਾ ਕੋਈ ਚੱਕਰ ਨਹੀਂ।
ਬਾਕੀ ਪਾਸ ਤੁਸੀਂ ਕਰਕੇ ਬਾਈ ਤੋਂ ਲਿਜਾ ਸਕਦੇ ਹੋ। ਘੁਮਾ ਲਓ ਜੀ। ਤੇ ਇੱਥੋਂ ਲੰਬਾਈ ਦਿਖਾ ਦੀ ਗੈਰੀ, ਲੰਬੀ ਫੁੱਲ ਆ ਗਈ, ਟਰੱਕ ਜਿੰਨੀ ਲੰਬੀ ਇਹ ਆ ਗਈ।
ਫੁੱਲ ਹਾਈਟ ਵੀ ਫੁੱਲ ਆ ਇਹਦੀ।
ਕੱਦ ਵੀ ਫੁੱਲ ਵੱਡਾ ਤੇ ਲੰਬਾਈ 'ਚ ਵੀ ਫੁੱਲ ਆ। ਤੇ ਸੁਭਾਅ ਦੀ ਆਪਾਂ ਤੁਹਾਨੂੰ ਦਿਖਾਈ ਦਿੱਤੀ, ਬਾਈ ਨੇ ਧਾਰਾਂ ਬਿਨਾਂ ਬੱਚੇ ਤੋਂ ਮਾਰਤੀਆਂ, ਠੰਡੀ ਸੀਲ ਆ ਬਿਲਕੁਲ। ਤੇ ਰੇਟ ਮੇਰਾ ਖਿਆਲ ਆ ਇਹਦਾ ਵੀ ਫਿਰ ਫੋਨ ਤੇ ਹੀ ਦੱਸੇਗਾ।
ਹਾਂ ਬਈ, ਫੋਨ ਤੇ ਕਰ ਲਾਂਗੇ।
ਰੇਟ ਬਾਈ ਕਹਿੰਦਾ ਸਾਰੀਆਂ ਦਾ ਤਕਰੀਬਨ ਤਕਰੀਬਨ ਫੋਨ ਤੇ ਹੀ ਕਰ ਲਾਂਗੇ। ਫੋਨ ਤੁਸੀਂ ਬਾਈ ਕੁਆਲਿਟੀ ਦੇ ਹਿਸਾਬ ਨਾਲ ਜੱਜਮੈਂਟ ਕਰਕੇ ਨਾ ਉਹੀ ਸੱਜਣ ਬਾਈ ਨੂੰ ਲਾ ਲਿਓ ਜਿਹੜੇ ਦੀ ਸਮਝ ਚ ਆਊਗੀ ਚੀਜ਼, ਵੀ ਇਹ ਕੁਆਲਿਟੀ ਦੀਆਂ ਚੀਜ਼ਾਂ ਨੇ।
ਥਣ ਥੁਣ ਗੁਲਾਬੀ ਥਣ।
ਰੇਟ ਥੋੜਾ ਜਿਹਾ ਤੁਹਾਨੂੰ ਆਪੇ ਮਿਲੂਗਾ, ਵੀ ਉਹੀ 50-60 ਵਾਲਾ ਰੇਟ ਨਹੀਂ ਮਿਲਣਾ, ਜ਼ਿਆਦਾ ਡਾਊਨ ਰੇਟ।
ਹਾਂ, ਠੰਡੀ ਬਹੁਤ ਆ ਭਰਾ ਮੇਰਾ, ਤੇ ਚਾਹੇ ਦੁਬਾਰੇ ਫੇਰ ਬਹਿ ਜਾ, ਮੜਾ ਲਿਆਈ ਭਰਾ ਉਰੇ। ਆਈ ਬਹਿ ਜਾ ਚਾਹੇ।
ਲੈ ਜਾ ਗੈਰੀ, ਕੈਮਰਾ ਅੱਜ ਕਰਾ ਦਿਓ ਬਬਲੂ ਦੀ ਤਸੱਲੀ। ਧਾਰਾਂ ਕਹਿੰਦਾ ਕੇਰਾਂ ਹੋਰ ਦਿਖਾ ਦਨੇ ਮਾਰ ਕੇ, ਪਿਛਲੇ ਚ ਵੀ ਮਾਰ ਦੇ।
ਤੜਕੇ 7-7 ਕਿਲੋ ਕੱਢਤੀ ਸੀ ਬੋਲੀ।
ਠੀਕ ਹੈ, ਨੰਬਰ ਬੋਲ ਦੇ ਤੇਰਾ।
ਹਾਂ, ਇਹ ਆਪਾਂ ਚਲੋ ਊਂ ਪਾਤੀ। ਨੰਬਰ ਆਪਣਾ 70091 98064
ਹਾਂਜੀ, 70091 98064, ਪਿੰਡ ਕਰਿਆੜ ਵਾਲਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ।
98064, ਬਠਿੰਡਾ।
ਇਹਨਾਂ ਤਿੰਨਾਂ ਚੋਂ ਜਿਹੜਾ ਵੀ ਨਗੀਨਾ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ
ਜੇ ਆਨਲਾਈਨ ਮੰਗਾਉਣੇ ਆ ਕਿਸੇ ਭਾਈ ਨੇ, ਓਕੇ ਰਿਪੋਰਟਾਂ ਜਮਾ ਥੱਲੋਂ ਚੀਪਾਂ ਹੀ ਮਾਰਦੀਆਂ ਗਾਈਆਂ ਆ ਦੋਨੇ ਤੇ ਇਹ ਸੌਣੇ ਵਰਗੇ ਧਾਰਾਂ ਦੀ ਵੀ।
ਗੱਬਣਾ ਥਣਾ ਦੀ ਓਟ ਤੇ ਭੇਜ ਦਾਂਗੇ।
ਹਾਂ ਬਈ।
ਠੀਕ ਹੈ, ਬਾਕੀ ਜਿਹਨੂੰ ਪਸੰਦ ਆਊਗੀ ਚਾਹੇ ਨੇੜੇ ਆ ਕੇ ਤਸੱਲੀ ਕਰਕੇ ਵੀ ਬਾਈ ਤੋਂ ਲੈ ਜਿਓ। ਧੰਨਵਾਦ ਜੀ।